ਜਿਹੜੇ ਬੰਦੇ ਨੂੰ ਨੀ ਚੰਗੇ ਮਾੜੇ ਦੀ ਪਰਖ, ਉਹਦੇ ਉੱਤੇ ਕਰੀਦਾ ਨੀ ਸ਼ਿਕਵਾ ਹਰਖ। ਜਿਹੜੇ ਬੰਦੇ ਨੂੰ ਨੀ ਚੰਗੇ ਮਾੜੇ ਦੀ ਪਰਖ, ਉਹਦੇ ਉੱਤੇ ਕਰੀਦਾ ਨੀ ਸ਼ਿਕਵਾ ਹਰਖ। ਪਾਈਦਾ ਨੀ ਫੂਸ ਦੂਜੇ ਘਰੇ ਅੱਗ ਤੇ, ਪਾਈਦਾ ਨੀ ਫੂਸ ਦੂਜੇ ਘਰੇ ਅੱਗ ਤੇ। ਮਰੇ ਮੁੱਕਰੇ ਦਾ ਨਾ ਇਲਾਜ ਜੱਗ ਤੇ, ਮਰੇ ਮੁੱਕਰੇ ਦਾ ਨਾ ਇਲਾਜ ਜੱਗ ਤੇ। ਹੋ ਲਾਰੇ ਨਾਲੋਂ ਚੰਗਾ ਹੈ ਜਵਾਬ ਮਿੱਤਰੋ, ਲਾਰੇ ਨਾਲੋਂ ਚੰਗਾ ਹੈ ਜਵਾਬ ਮਿੱਤਰੋ, ਖਰਾ ਖੋਰਾ ਰੱਖੀਏ ਹਿਸਾਬ ਮਿੱਤਰੋ, ਖਰਾ ਖੋਰਾ ਰੱਖੀਏ ਹਿਸਾਬ ਮਿੱਤਰੋ। ਕਰੀਏ ਯਕੀਨ ਨਹੀਂ ਬੰਦੇ ਤੇ ਠੱਗ ਦਾ, ਕਰੀਏ ਯਕੀਨ ਨਹੀਂ ਬੰਦੇ ਠੱਗ ਤੇ। ਮਰੇ ਮੁੱਕਰੇ ਦਾ ਨਾ ਇਲਾਜ ਜੱਗ ਤੇ, ਮਰੇ ਮੁੱਕਰੇ ਦਾ ਨਾ ਇਲਾਜ ਜੱਗ ਤੇ। ਜਾਮਣੀ ਨਾ ਦਈਏ ਆਸ਼ਿਕ ਤੇ ਚੋਰ ਦੀ, ਜਾਮਣੀ ਨਾ ਦਈਏ ਆਸ਼ਿਕ ਤੇ ਚੋਰ ਦੀ। ਮੂੰਹ ਨਾ ਲਾਈਏ ਤੀਵੀਂ ਜੋ ਠਰਕ ਭੋਰਦੀ, ਮੂੰਹ ਨਾ ਲਾਈਏ ਤੀਵੀਂ ਜੋ ਠਰਕ ਭੋਰਦੀ। ਲੱਗਣ ਨਾ ਦਈਏ ਘਰੇ ਦਾਗ ਪੱਗ ਤੇ, ਲੱਗਣ ਨਾ ਦਈਏ ਘਰੇ ਦਾਗ ਪੱਗ ਤੇ। ਮਰੇ ਮੁੱਕਰੇ ਦਾ ਨੀ ਇਲਾਜ ਜੱਗ ਤੇ, ਮਰੇ ਮੁੱਕਰੇ ਦਾ ਨੀ ਇਲਾਜ ਜੱਗ ਤੇ। ਉਹ ਜਿਹੜਾ ਬੰਦਾ ਇੱਕ ਵਾਰੀ ਦਗਾ ਕਰ ਜੇ, ਕਰੀਏ ਕਲਾਮ ਨਾ ਬੇਸ਼ੱਕ ਮਰ ਜੇ। ਜਿਹੜਾ ਬੰਦਾ ਇੱਕ ਵਾਰੀ ਦਗਾ ਕਰ ਜੇ, ਕਰੀਏ ਕਲਾਮ ਨਾ ਬੇਸ਼ੱਕ ਮਰ ਜੇ। ਪਾਲੀਏ ਨਾ ਵਹਿਮ, ਉਹ ਪਾਲੀਏ ਨਾ ਵਹਿਮ ਮੁੰਦਰੀ ਤੇ ਨੱਗ ਦਾ। ਮਰੇ ਮੁੱਕਰੇ ਦਾ ਨਾ ਇਲਾਜ ਜੱਗ ਤੇ, ਮਰੇ ਮੁੱਕਰੇ ਦਾ ਨਾ ਇਲਾਜ ਜੱਗ ਤੇ। ਦੁਨੀਆ ਦੋਮੂੰਹੀ ਚਾਲਬਾਜ਼ ਬੜੀ ਐ, ਦੁਨੀਆ ਦੋਮੂੰਹੀ ਚਾਲਬਾਜ਼ ਬੜੀ ਆ, ਬਲਿਹਾਰ ਮਨ ਦਾ ਗੋਬਿੰਦ ਗੜੀਆ, ਬਲਿਹਾਰ ਮਨ ਦਾ ਗੋਬਿੰਦ ਗੜੀਆ। ਤਾਈਓ ਲਿਖਣਾ ਪੈਂਦਾ ਰਗ ਰਗ ਤੇ, ਤਾਈਓ ਲਿਖਣਾ ਪੈਂਦਾ ਰਗ ਰਗ ਤੇ। ਮਰੇ ਮੁੱਕਰੇ ਦਾ ਨਾ ਇਲਾਜ ਜੱਗ ਤੇ, ਮਰੇ ਮੁੱਕਰੇ ਦਾ ਨਾ ਇਲਾਜ ਜੱਗ ਤੇ।